ਇੱਕ ਤਸਵੀਰ ਤੁਹਾਨੂੰ ਇਹ ਦਿਖਾ ਦਈਏ, ਆ ਭਾਈ ਸਾਹਿਬ ਨੇ ਗੁਲਾਬ ਜਾਮੁਨ ਵੰਡ ਰਹੇ ਨੇ, ਨਾਲ ਸੰਤਰੇ ਵੰਡ ਰਹੇ ਨੇ।
ਕੱਲ 5:15 ਵਜੇ ਫੇਰ ਮੇਰੇ ਘਰ ਇੱਕ ਬੇਟੀ ਨੇ ਜਨਮ ਲਿਆ। ਮੈਂ ਉਸ ਦੀ ਖੁਸ਼ੀ 'ਚ ਇੰਨਾ ਖੁਸ਼ ਹੋਇਆ ਜੀ, ਮੈਂ ਸੋਚਿਆ ਵੀ ਇਹ ਖੁਸ਼ੀ ਜਾ ਕੇ ਮੈਂ ਆਪਣੇ ਕਿਸਾਨ ਭਰਾਵਾਂ ਨਾਲ ਜਾ ਕੇ ਸਾਂਝੀ ਕਰਾਂ। ਮੈਨੂੰ ਉਸ ਗੱਲ ਦਾ ਕੋਈ ਅਫਸੋਸ ਨਹੀਂ ਵੀ ਮੇਰੇ ਘਰ ਦੂਸਰਾ ਮੁੰਡਾ ਨਹੀਂ ਹੋਇਆ। ਜੋ ਅੱਜ ਕੱਲ੍ਹ ਦੇ ਮੈਂ ਹਾਲਾਤ ਦੇਖ ਰਿਹਾ, ਕਿਸ ਤਰ੍ਹਾਂ ਨਸ਼ੇ ਦੇ ਵਿੱਚ ਮੁੰਡੇ ਰੁੜ ਰਹੇ ਨੇ, ਕਿਵੇਂ ਸਰਕਾਰਾਂ ਨਸ਼ਾ ਵਿਕਵਾ ਰਹੀਆਂ ਨੇ। ਪੰਜਾਬ ਸਰਕਾਰ ਨੇ ਇੰਨਾ ਕੁ ਬੁਰਾ ਹਾਲ ਕਰ ਚੁੱਕਿਆ ਅੱਜ ਕੱਲ੍ਹ ਦੇ ਟਾਈਮ ਦੇ ਨਸ਼ੇ ਦਾ। ਮੈਂ ਰੱਬ ਦਾ ਸ਼ੁਕਰ ਕਰਦਾ ਕਿ ਮੇਰੇ ਘਰ ਧੀ ਨੇ ਜਨਮ ਲਿਆ।
ਧੀਆਂ ਨੂੰ ਤਾਂ ਮੋਢਾ ਕਹਿੰਦੇ ਨੇ, ਹੁਣ ਕਹਿੰਦੇ ਮਾਪਿਓ ਦਾ ਮੋਢਾ ਧੀ।
ਜੀ, ਮੈਂ ਆਪਣੀ ਧੀ ਨੂੰ ਉੱਥੇ ਤੱਕ ਲੈ ਕੇ ਜਾਵਾਂਗਾ, ਚਾਹੇ ਮੈਂ ਇੰਨੇ ਜੋਗਾ ਨਹੀਂ ਹੈਗਾ, ਪਰ ਮੈਨੂੰ ਘਰ ਧੀ ਨੇ ਜਨਮ ਲਿਆ, ਮੈਨੂੰ ਮੇਰੀ ਧੀ ਨੇ ਇੰਨੇ ਜੋਗਾ ਕਰ ਦੇਣਾ।
ਜ਼ਮੀਨ ਕਿਸਾਨਾਂ ਦੀ ਮਾਂ ਹੁੰਦੀ ਹੈ ਔਰ ਅੱਜ ਇਸ ਮਾਂ ਨੂੰ ਬਚਾਉਣ ਦੇ ਲਈ ਲਗਾਤਾਰ ਜੰਗ ਚੱਲ ਰਹੀ ਹੈ। ਜੰਗ ਕੇਂਦਰ ਸਰਕਾਰ ਦੇ ਨਾਲ ਚੱਲ ਰਹੀ ਹੈ, ਕਿਸਾਨ ਅੰਦੋਲਨ ਕਰ ਰਹੇ ਨੇ। ਹਰ ਇੱਕ ਖੁਸ਼ੀ, ਹਰ ਇੱਕ ਗਮ ਜਿਹੜਾ ਉਹ ਜ਼ਮੀਨ ਦੇ ਨਾਲ ਜੁੜਿਆ ਹੁੰਦਾ ਹੈ। ਜਦੋਂ ਵੀ ਜ਼ਮੀਨ ਦਾ ਜ਼ਿਕਰ ਆਉਂਦਾ ਤਾਂ ਕਿਸਾਨ ਆਪਣੀ ਛਾਤੀ ਅੱਡ ਕੇ ਅੱਗੇ ਆਉਂਦਾ ਹੈ ਔਰ ਆਪਣੀ ਜ਼ਮੀਨ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ। ਖੁਸ਼ੀ ਔਰ ਗਮ ਦਾ ਜ਼ਿਕਰ ਕੀਤਾ ਹੈ ਕਿਉਂਕਿ ਜਦੋਂ ਹਰ ਇੱਕ ਚੀਜ਼ ਜਦੋਂ ਮਾਂ ਦੇ ਨਾਲ ਸਾਂਝੀ ਹੁੰਦੀ ਹੈ ਤੇ ਉਸੇ ਤਰੀਕੇ ਦੇ ਨਾਲ ਅੰਦੋਲਨ ਚੱਲ ਰਿਹਾ। ਅੰਦੋਲਨ ਦੇ ਵਿੱਚ ਵੱਖਰੀ ਵੱਖਰੀ ਜਿਹੜੀਆਂ ਤਸਵੀਰਾਂ ਨੇ ਉਹ ਆ ਰਹੀਆਂ ਨੇ ਤੇ ਇੱਕ ਤਸਵੀਰ ਤੁਹਾਨੂੰ ਇਹ ਦਿਖਾ ਦਈਏ, ਆ ਭਾਈ ਸਾਹਿਬ ਨੇ ਗੁਲਾਬ ਜਾਮੁਨ ਵੰਡ ਰਹੇ ਨੇ, ਨਾਲ ਸੰਤਰੇ ਵੰਡ ਰਹੇ ਨੇ ਔਰ ਇਸ ਦਾ ਵੱਡਾ ਕਾਰਨ ਕੀ ਹੈ? ਇਹਨਾਂ ਭਾਈ ਸਾਹਿਬ ਦੇ ਘਰ ਧੀ ਹੋਈ ਹੈ, ਦੂਜੀ ਧੀ ਹੋਈ ਹੈ ਤੇ ਉਸ ਦੀ ਖੁਸ਼ੀ ਮਨਾਉਣ ਦੇ ਲਈ ਖਾਸ ਤੌਰ ਤੇ ਇਹ ਤਸਵੀਰ ਆਪਣੇ ਆਪ 'ਚ ਵੀ ਇੱਕ ਖੂਬਸੂਰਤੀ ਬਿਆਨ ਕਰਦੀ ਹੈ, ਕਿਉਂਕਿ ਜਦੋਂ ਧੀਆਂ ਨੂੰ ਅੱਜ ਕਿਤੇ ਨਾ ਕਿਤੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਧੀਆਂ ਦੀ ਜੰਪਲ ਨੂੰ ਲੈ ਕੇ ਕਿਤੇ ਨਾ ਕਿਤੇ ਕਈ ਸਮਾਜ ਦੇ ਵੱਲੋਂ ਘਰੇਜ਼ ਕੀਤਾ ਜਾਂਦਾ। ਸਾਡੇ ਸਮਾਜ ਦੇ ਵਿੱਚ ਇੱਕ ਅਜਿਹਾ ਵੀ ਵਰਗ ਹੈਗਾ ਜਿਹੜਾ ਧੀਆਂ ਨੂੰ ਨਹੀਂ ਪਸੰਦ ਕਰਦਾ, ਲੇਕਿਨ ਜਦੋਂ ਅਜਿਹੇ ਨੌਜਵਾਨ ਅੱਗੇ ਆ ਜਾਣ, ਜਦੋਂ ਅਜਿਹੇ ਨੌਜਵਾਨ ਆਪਣੀ ਧੀਆਂ ਦਾ ਜਨਮ ਹੋਣ ਤੇ ਅਜਿਹੀ ਖੁਸ਼ੀਆਂ ਬਣਾਉਣ ਤੇ ਆਪਣੇ ਆਪ ਦੇ ਵਿੱਚ ਇੱਕ ਵੱਡੀ ਜਿਹੜੀ ਖੁਸ਼ੀ ਔਰ ਵੱਡੀ ਇੱਕ ਤਸਵੀਰ ਜਿਹੜੀ ਉਹ ਨਿਕਲਦੀ ਹੈ। ਆ ਭਾਈ ਸਾਹਿਬ ਤੁਸੀਂ ਦੇਖ ਰਹੇ ਹੋ ਬੜੇ ਖੁਸ਼ੀ ਦੇ ਨਾਲ ਗੁਲਾਬ ਜਾਮੁਨ ਵੰਡ ਰਹੇ ਨੇ ਕਿਉਂਕਿ ਇਹਨਾਂ ਦੇ ਘਰ ਦੂਜੀ ਧੀ ਦੀ ਦਾਤ ਜਿਹੜੀ ਹੈ ਉਹ ਪਰਮਾਤਮਾ ਨੇ ਬਖਸ਼ੀ ਹੈਗੀ ਆ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਘਰ ਜਿਹੜੀ ਧੀ ਹੋਈ ਹੈ।
ਬਹੁਤ ਬਹੁਤ ਮੁਬਾਰਕਾਂ ਜੀ, ਸਾਰੇ PTC ਦੇ ਦਰਸ਼ਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਸਾਰੇ ਚੈਨਲ ਨੂੰ।
ਕਿਵੇਂ ਵੇਖਦੇ ਹੋ, ਕਿਉਂਕਿ ਇੱਥੇ ਸਾਂਝੀ ਕਰਨ ਪਹੁੰਚੇ ਹੋ ਆਪਣੀ ਖੁਸ਼ੀ?
ਵੀਰ ਜੀ, ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਹੈ ਕਿ ਅੱਜ ਤੋਂ 6 ਸਾਲ ਪਹਿਲਾਂ ਮੇਰੇ ਘਰ ਇੱਕ ਕੁੜੀ ਨੇ ਜਨਮ ਲਿਆ ਸੀ, ਬੇਟੀ ਨੇ। ਉਸ ਤੋਂ ਜਸਟ ਕੱਲ 5:15 ਵਜੇ ਫੇਰ ਮੇਰੇ ਘਰ ਇੱਕ ਬੇਟੀ ਨੇ ਜਨਮ ਲਿਆ। ਮੈਂ ਉਸ ਦੀ ਖੁਸ਼ੀ 'ਚ ਇੰਨਾ ਖੁਸ਼ ਹੋਇਆ ਜੀ, ਮੈਂ ਸੋਚਿਆ ਵੀ ਇਹ ਖੁਸ਼ੀ ਜਾ ਕੇ ਮੈਂ ਆਪਣੇ ਕਿਸਾਨ ਭਰਾਵਾਂ ਨਾਲ ਜਾ ਕੇ ਸਾਂਝੀ ਕਰਾਂ, ਉਹਨਾਂ ਦੇ ਵਿੱਚ ਜਾ ਕੇ ਜੋ ਇਹਨਾਂ ਨਾਲ ਆ ਕੇ ਮੈਂ ਖੁਸ਼ੀ ਵੰਡਾਵਾਂਗਾ, ਉਹ ਖੁਸ਼ੀ ਮੈਨੂੰ ਹੋਰ ਕਿਤੇ ਨਹੀਂ ਮਿਲਣੀ। ਮੈਂ ਸਭ ਤੋਂ ਪਹਿਲਾਂ ਇਹੀ ਗੱਲ ਸੋਚੀ, ਆਪਣੇ ਘਰਦਿਆਂ ਨਾਲ ਸਲਾਹ ਕੀਤੀ। ਇਹ ਮੇਰੇ ਕਾਕੂ ਵੀਰ ਜੀ ਨੇ ਸਾਨੀ ਜੂਸ ਰਾਜਪੁਰੇ ਤੋਂ, ਮੈਂ ਇਹਨਾਂ ਨਾਲ ਸਲਾਹ ਕੀਤੀ। ਮੈਂ ਕਿਹਾ ਮੇਰੇ ਘਰ ਧੀ ਹੋਈ ਹੈ, ਵੀ ਆਪਾਂ ਕੋਈ ਖੁਸ਼ੀ ਕਰਨੀ ਹੈ ਤੇ ਆਪਾਂ ਜਾ ਕੇ ਖੁਸ਼ੀ ਕਿਸਾਨਾਂ ਵੀਰਾਂ ਨਾਲ ਸਾਂਝੀ ਕਰਨੀ ਹੈ। ਭਾਵੇਂ ਅਸੀਂ ਕਿਸਾਨ ਨਹੀਂ ਆ, ਅਸੀਂ ਇਨਸਾਨ ਆ।
ਅਸੀਂ ਆਪਣੀ ਜ਼ਮੀਨ ਨਾਲ ਜੁੜੇ ਹੋਏ ਹਾਂ, ਕਿਸਾਨਾਂ ਤੋਂ ਇਲਾਵਾ ਸਾਨੂੰ ਕੁਛ ਹੀ ਨਹੀਂ ਹੈ। ਅਸੀਂ ਇਨਸਾਨ ਆ, ਸਾਡੇ ਕੋਲ ਜ਼ਮੀਨਾਂ ਨਹੀਂ ਹੈਗੀ, ਕੋਈ ਖੇਤ ਨਹੀਂ ਆ ਸਾਡੇ ਕੋਲ, ਅਸੀਂ ਫੇਰ ਵੀ ਆਪਣੀ ਧਰਤੀ ਮਾਂ ਨਾਲ ਜੁੜੇ ਹੋਏ ਹਾਂ, ਪੰਜਾਬ ਦੀ ਧਰਤੀ ਨਾਲ ਜੁੜੇ ਹੋਏ ਹਾਂ। ਜੋ ਅੱਜ ਕੱਲ੍ਹ ਦੇ ਨੌਜਵਾਨ ਭਾਜੀ ਨਸ਼ਿਆਂ ਦੇ ਹੜ੍ਹ ਵਿੱਚ ਰੁੜ ਰਹੇ ਨੇ, ਮੈਨੂੰ ਉਸ ਗੱਲ ਦਾ ਕੋਈ ਅਫਸੋਸ ਨਹੀਂ ਵੀ ਮੇਰੇ ਘਰ ਦੂਸਰਾ ਮੁੰਡਾ ਨਹੀਂ ਹੋਇਆ। ਜੋ ਅੱਜ ਕੱਲ੍ਹ ਦੇ ਮੈਂ ਹਾਲਾਤ ਦੇਖ ਰਿਹਾ, ਕਿਸ ਤਰ੍ਹਾਂ ਨਸ਼ੇ ਦੇ ਵਿੱਚ ਮੁੰਡੇ ਰੁੜ ਰਹੇ ਨੇ, ਕਿਵੇਂ ਸਰਕਾਰਾਂ ਨਸ਼ਾ ਵਿਕਵਾ ਰਹੀਆਂ ਨੇ, ਪੰਜਾਬ ਸਰਕਾਰ ਨੇ ਇੰਨਾ ਕੁ ਬੁਰਾ ਹਾਲ ਕਰ ਚੁੱਕਿਆ ਅੱਜ ਕੱਲ੍ਹ ਦੇ ਟਾਈਮ ਦੇ ਨਸ਼ੇ ਦਾ। ਮੈਂ ਰੱਬ ਦਾ ਸ਼ੁਕਰ ਕਰਦਾ ਕਿ ਮੇਰੇ ਘਰ ਧੀ ਨੇ ਜਨਮ ਲਿਆ।
ਧੀਆਂ ਨੂੰ ਤਾਂ ਮੋਢਾ ਕਹਿੰਦੇ ਨੇ, ਹੁਣ ਕਹਿੰਦੇ ਮਾਪਿਓ ਦਾ ਮੋਢਾ ਧੀ।
ਮੈਂ ਵੀਰ ਜੀ, ਮੈਂ ਆਪਣੀ ਧੀ ਨੂੰ ਉੱਥੇ ਤੱਕ ਲੈ ਕੇ ਜਾਵਾਂਗਾ, ਚਾਹੇ ਮੈਂ ਇੰਨੇ ਜੋਗਾ ਨਹੀਂ ਹੈਗਾ, ਪਰ ਮੈਨੂੰ ਘਰ ਧੀ ਨੇ ਜਨਮ ਲਿਆ, ਮੈਨੂੰ ਮੇਰੀ ਧੀ ਨੇ ਇੰਨੇ ਜੋਗਾ ਕਰ ਦੇਣਾ ਕਿ ਮੈਂ ਸਿਖਰ ਤੱਕ ਲੈ ਕੇ ਜਾਵਾਂ।
ਕਹਿੰਦੇ ਧੀ ਆਪਣੇ ਭਾਗ ਆਪ ਲਿਖਾ ਕੇ ਆਉਂਦੀ ਹੈ, ਆਪਣੀ ਚੜ੍ਹਦੀ ਕਲਾ ਆਪ ਲਿਖਾ ਕੇ ਆਉਂਦੀ
ਬਸ ਜੀ ਬਸ। ਮੈਂ ਵੀਰ ਜੀ ਦੋ ਧੀਆਂ ਦਾ ਦਿੱਤਾ ਹੀ ਖਾਵਾਂਗਾ ਹੁਣ, ਮੈਨੂੰ ਕਿਸੇ ਦਾ ਕੋਈ ਦੇਣਾ ਨਹੀਂ। ਮੇਰੀ ਪਹਿਲੀ ਧੀ ਨੇ ਮੈਨੂੰ ਬੜਾ ਕੁਝ ਦਿੱਤਾ, ਮੇਰੇ ਘਰ ਦੂਸਰੀ ਧੀ ਆ ਗਈ, ਉਹਨੇ ਮੈਨੂੰ ਬੜਾ ਕੁਝ ਦੇ ਦੇਣਾ।
ਹੈ। ਕਿਵੇਂ ਵੇਖਦੇ ਹੋ, ਕਿਉਂਕਿ ਕਾਫੀ ਸਾਰਾ ਇੱਕ ਵਰਗ ਹੈਗਾ ਜਿਹੜਾ ਧੀਆਂ ਨੂੰ ਹਲੇ ਵੀ ਪਿਆਰ ਨਹੀਂ ਕਰਦਾ, ਉਹ ਕਹਿੰਦੇ ਧੀਆਂ ਜਿਹੜੀਆਂ ਚੰਗੀਆਂ ਨਹੀਂ ਹੁੰਦੀਆਂ। ਕਾਫੀ ਇਹੋ ਜਿਹੇ ਵਰਗ ਹੈ, ਅਜਿਹੇ ਲੋਕ ਜਦੋਂ ਸਾਹਮਣੇ ਆ ਜਾਂਦੇ ਨੇਗੇ, ਕਿਵੇਂ ਵੇਖਦੇ ਹੋ ਉਹਨਾਂ ਨੂੰ?
ਵੀਰ ਜੀ, ਧੀਆਂ ਤੋਂ ਇਲਾਵਾ ਕੋਈ ਦੁੱਖ ਨਹੀਂ ਬਣਾਉਂਦਾ। ਸਭ ਤੋਂ ਪਹਿਲਾਂ ਧੀ ਦਾ ਫੋਨ ਆਏਗਾ ਮਾਂ ਪਿਓ ਕੋਲ, ਜੇ ਕੋਈ ਘਟਨਾਈ ਉਹਨਾਂ ਕੋਲ ਹੁੰਦੀ ਹੈ। ਮੁੰਡੇ ਬਾਅਦ ਚੋਂ ਆਉਣਗੇ, ਮੁੰਡੇ ਆਪਣੇ ਹਿੱਸੇ ਲੈ ਕੇ ਕੰਮਕਾਰ ਤੇ ਬਿਜ਼ੀ ਰਹਿੰਦੇ ਨੇ। ਧੀਆਂ ਨੇ ਹੀ ਮਾਂ ਪਿਓ ਨੂੰ ਪੁੱਛਣਾ, ਧੀਆਂ ਨੇ ਹੀ ਅੱਗੇ ਲੈ ਕੇ ਜਾਣਾ। ਜੇ ਧੀਆਂ ਕਿਤੇ ਸੈੱਟ ਨੇ, ਜੇ ਉਹਨਾਂ ਦੇ ਮਾਂ ਪਿਓ ਰੁਲ ਰਿਹਾ, ਤਾਂ ਧੀਆਂ ਨੇ ਚੱਕ ਕੇ ਉਹਨਾਂ ਨੂੰ ਆਪਣੇ ਕੋਲ ਲੈ ਜਾਣਾ ਵੀ ਤੁਹਾਨੂੰ ਪਿਓ ਪੁੱਤ ਨਹੀਂ ਸਾਂਭਦੇ ਤਾਂ ਕੋਈ ਨਹੀਂ, ਸਾਡੇ ਕੋਲ ਆਓ ਤੁਸੀਂ।
ਪਰਿਵਾਰ ਦੇ ਵਿੱਚ ਤੇ ਕਦੀ ਦਬਾਅ ਨਹੀਂ ਰਿਹਾ ਆਪਸ 'ਚ ਕਿ ਧੀ ਕਿਉਂ, ਦੂਜੀ ਧੀ ਕਿਉਂ?
ਨਾ ਜੀ ਨਾ ਨਾ, ਮੇਰੀ ਮਾਂ ਇੰਨਾ ਖੁਸ਼ ਹੋਈ ਹੈ। ਥੋੜ੍ਹੇ ਦਿਨ ਪਹਿਲਾਂ ਮੇਰੇ ਪਿਓ ਫਾਦਰ ਸਾਹਿਬ ਗੁਜ਼ਰ ਗਏ ਸੀ, ਬਟ ਮੇਰੇ ਕੋਲ ਹੁਣ ਇਕੱਲੀ ਮਾਂ ਹੈ, ਤਿੰਨ ਭੈਣਾਂ, ਇੱਕ ਭਰਾ ਹੈ। ਮੇਰੇ ਘਰ 'ਚ ਇੰਨੀ ਖੁਸ਼ੀ ਹੈ, ਇੰਨੀ ਖੁਸ਼ੀ ਹੈ ਕਿ ਮੈਂ ਕਹਿ ਨਹੀਂ ਸਕਦਾ। ਮੇਰੀ ਘਰ ਵਾਲੀ ਦੇ ਕੱਲ੍ਹ ਥੋੜ੍ਹੇ ਜਿਹੇ ਹੰਝੂ ਆਏ ਆ ਅੱਖਾਂ 'ਚ, ਮੈਂ ਉਹਨੂੰ ਹੌਸਲਾ ਦਿੱਤਾ, ਨਹੀਂ, ਮੈਂ ਕਿਹਾ ਆਪਣੇ ਕੋਲ ਲక్ష్ਮੀ ਆਈ ਹੈ, ਕੋਈ ਗੱਲ ਨਹੀਂ, ਅਸੀਂ ਇਹਨੂੰ ਪੁੱਤਾਂ ਵਾਂਗ ਕਰਾਂਗੇ। ਜੋ ਅਸੀਂ ਪੁੱਤ ਦਾ ਸੋਚਿਆ ਸੀ ਉਹ ਅਸੀਂ ਇਹਦੇ ਲਈ ਕਰਾਂਗੇ।
ਕੀ ਬਣਾਉਣ ਦਾ ਸੋਚਿਆ ਬੱਚਿਆਂ ਨੂੰ, ਆਪਣੀ ਧੀਆਂ ਨੂੰ?
ਦੇਖੋ ਜੀ, ਧੀਆਂ ਨੂੰ ਤਾਂ ਇੱਕ ਤਾਂ ਡਾਕਟਰ ਦੀ ਰੱਟ ਲਾਈ ਬੈਠੀ ਵੀ ਮੈਂ ਡਾਕਟਰ ਬਣਨਾ, ਕੋਈ ਗੱਲ ਨਹੀਂ। ਦੂਸਰੀ ਨੂੰ ਮੈਂ ਏਅਰ ਫੋਰਸ ਦਾ ਕੋਰਸ ਕਰਵਾਉਂਗਾ ਜੀ।
ਇਹ ਕਿਵੇਂ ਆਇਆ ਮਨ ਦੇ ਵਿੱਚ ਕਿ ਇੱਥੇ ਆਓ, ਗੁਲਾਬ ਜਾਮੁਨ ਵੰਡੋ, ਇੱਥੇ ਖੁਸ਼ੀ ਸਾਂਝੀ ਕਰ ਲਓ?
ਵੀਰ ਜੀ, ਮੈਂ ਕਹਿੰਦਾ ਇਹ ਰੱਬ ਵਸ ਰਿਹਾ ਜੀ ਉਰੇ। ਜੇ ਰੱਬ ਖੁਸ਼ ਆ, ਸਾਰੇ ਖੁਸ਼ ਆ, ਅਸੀਂ ਖੁਸ਼ ਆ। ਇਹਦਾ ਜਿੱਥੋਂ ਜਿੱਥੋਂ ਲੋਕੀ ਆਏ ਆ, ਕਿੱਥੋਂ ਕਿੱਥੋਂ ਆਏ ਆ, ਇਹ ਸਾਰੇ ਰੱਬ ਰੂਪੀ ਨੇ। ਕਈਆਂ ਕੋਲ ਜ਼ਮੀਨਾਂ, ਕਈਆਂ ਕੋਲ ਨਹੀਂ ਹੈਗੇ, ਕਈਆਂ ਕੋਲ ਜ਼ਮੀਰ ਨੇ। ਜਿਨ੍ਹਾਂ ਦਾ ਜ਼ਮੀਰ ਜਾਗਦਾ ਜੀ, ਉਹ ਤਾਂ ਰੱਬ ਹੀ ਹੈ ਇੱਕ ਹਿਸਾਬ ਨਾਲ।
ਸਭ ਤੋਂ ਵੱਡੀ ਗੱਲ ਕਹੀ ਹੈ ਤੁਸੀਂ, ਜ਼ਮੀਰ ਜਾਗਦਾ ਸਭ ਤੋਂ ਜ਼ਰੂਰੀ ਹੈ ਕਿ ਜ਼ਮੀਰ ਅਗਲੇ ਦੀ ਜਾਗੀ।
ਸਾਰਿਆਂ ਦੇ ਜ਼ਮੀਰ ਜਾਗਦੇ ਆ ਜੀ ਉਰੇ, ਜਿੰਨੇ ਵੀ ਖੜੇ ਨੇ ਸਾਰਿਆਂ ਦੇ ਜ਼ਮੀਰ ਜਾਗਦੇ ਨੇ। ਮੈਂ ਇਹਨਾਂ ਵਿੱਚ ਆ ਕੇ ਹੀ ਖੁਸ਼ੀ ਮਨਾਣੀ ਸੀ, ਮੈਂ ਇਹਨਾਂ ਸਾਰਿਆਂ ਵਿੱਚੋਂ ਹੀ ਰੱਬ ਦੇਖਿਆ।
ਅੱਛਾ, ਕਿਵੇਂ ਵੇਖਦੇ ਹੋ, ਕਿਉਂਕਿ ਇਸ ਅੰਦੋਲਨ ਦਾ ਜ਼ਿਕਰ ਕਰ ਲਈਏ ਤੇ ਖਾਸ ਤੌਰ ਤੇ ਨੌਜਵਾਨ ਕਹਿੰਦੇ ਸਭ ਤੋਂ ਜ਼ਰੂਰੀ ਹੁੰਦਾ ਕਿਸੇ ਵੀ ਚੀਜ਼ ਨੂੰ ਉੱਪਰ ਲੈ ਜਾਣ ਦੇ ਲਈ ਜਾਂ ਕਿਸੇ ਵੀ ਮੂਵਮੈਂਟ ਨੂੰ ਅੱਗੇ ਲੈ ਜਾਣ ਦੇ ਲਈ। ਇੱਥੇ ਨੌਜਵਾਨ ਤੇ ਵੇਖ ਰਹੇ ਆ, ਇੱਕ ਵਰਗ ਪਿਛਲੇ ਅੰਦੋਲਨ ਦੇ ਵਿੱਚ ਜੁੜਿਆ ਸੀ ਜਿਸ ਨੂੰ ਅਸੀਂ ਕਲਾਕਾਰ ਦੇ ਤੌਰ ਤੇ ਕਹਿ ਲੈਂਦੇ ਆ, ਕਾਫੀ ਟਰੈਕਟਰਾਂ ਤੇ ਆਏ ਸੀ, ਕਾਫੀ ਕਿਸ ਤਰੀਕੇ ਨਾਲ ਆਏ ਸੀ। ਅੱਜ ਵੇਖੇ ਕੋਈ ਕਲਾਕਾਰ ਇੱਥੇ ਵੇਖਣ ਨੂੰ ਮਿਲੇ?
ਵੀਰ ਜੀ, ਸਾਨੂੰ ਕਲਾਕਾਰ ਦੀ ਪਹਿਲੀ ਗੱਲ ਤਾਂ ਕਿਸੇ ਦੀ ਲੋੜ ਨਹੀਂ ਹੈ। ਸਾਡੇ ਨਾਲ ਸਾਡੇ ਪੰਜਾਬ ਦੇ ਨਿਊਜ਼ ਚੈਨਲ ਖੜੇ ਨੇ, ਸਾਰੇ ਸਪੋਰਟ ਕਰ ਰਹੇ ਨੇ, ਹੋਰ ਸਾਰੇ ਅਦਰਵਾਈਜ਼ ਖੜੇ ਆ।
ਸਿੰਗਰਾਂ ਨੇ ਆ ਕੇ ਕੀ ਕਰ ਦੇਣਾ? ਸਿੰਗਰਾਂ ਨੇ ਆ ਕੇ ਬੈਰੀਕੇਡ ਚੱਕ ਦੇਣੇ ਉਰੋਂ, ਕੀ ਕਰ ਦੇਣਗੇ ਆ ਕੇ? ਉਹਨਾਂ ਦਾ ਲਾਲਾ ਲਾਲਾ ਕਰਕੇ ਲੰਘ ਜਾਣਾ, ਆਪਣੀ ਪ੍ਰਮੋਸ਼ਨ ਕਰਕੇ ਲੰਘ ਜਾਣਾ ਵੀਰ ਜੀ। ਸਿੰਗਰਾਂ ਦਾ ਸਾਨੂੰ ਕੋਈ ਲੈਣਾ ਦੇਣਾ ਨਹੀਂ ਆ, ਕੋਈ ਆਵੇ ਨਾ ਆਵੇ, ਜਿਹਦੀ ਜ਼ਮੀਰ ਜਾਗਦੀ ਹੋਊਗੀ ਆ ਜਾਊਗਾ, ਜਿਹਨੂੰ ਪੰਜਾਬ ਨਾਲ ਪਿਆਰ ਹੋਊਗਾ ਆ ਜਾਊਗਾ।
ਅੱਛਾ, ਲੱਗਦਾ ਤੁਹਾਡੇ ਘਰ ਖੁਸ਼ੀ ਆਈ ਹੈ ਅੱਜ, ਕਿਸਾਨਾਂ ਦੇ ਘਰ ਵੀ ਖੁਸ਼ੀ ਆ ਜਾਏ, ਸ਼ਾਮ ਨੂੰ ਮੀਟਿੰਗ ਦੇ ਵਿੱਚ ਹੱਲ ਨਿਕਲ ਜੇ ਕਿਸਾਨ ਵਾਪਸ।
ਵੀਰ ਜੀ, ਮੈਂ ਉਸ ਤੋਂ ਪਹਿਲਾਂ ਹੀ ਸਭ ਦੇ ਮੂੰਹ ਮਿੱਠੇ ਕਰਾਤੇ ਵੀ ਅੱਜ ਖੁਸ਼ਖਬਰੀ ਆਉਣ ਵਾਲੀ ਹੈ।
ਐਡਵਾਂਸ 'ਚ ਹੋ ਗਈ?
ਐਡਵਾਂਸ ਜੀ, ਐਡਵਾਂਸ। ਮੈਂ ਇਸੀ ਕਰਕੇ ਆਇਆ।
ਹੈ ਖੁਸ਼ੀ ਹੈਗੀ ਹੈ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਖੁਸ਼ੀ ਹੈ। ਭਰਾ ਨੇ ਜਿਸ ਹਿਸਾਬ ਨਾਲ ਇਹ ਸਾਡੇ ਨਾਲ ਕੀਤਾ, ਰਾਤ ਨੂੰ ਖੁਸ਼ੀ ਹੋਈ ਸਾਨੂੰ, ਨੇ ਬਹੁਤ ਖੁਸ਼ ਹੋਇਆ, ਕਹਿੰਦਾ ਮੇਰੇ ਘਰ ਧੀ ਹੋ ਗਈ ਦੂਜੀ।
ਕਹਿੰਦੇ ਜਿੱਤ ਸਾਡੀ ਪੱਕੀ, ਐਲਾਨ ਹੋਣਾ ਬਾਕੀ ਹੈ।
ਵਿੱਕੀ ਮੈਂ ਬਹੁਤ ਪੱਕੀ ਗੱਲ ਹੈ, ਪੱਕੀ ਗੱਲ ਹੈ। ਬੋਲੇ ਸੋ ਨਿਹਾਲ।
ਤਾਂ ਇਹ ਤਸਵੀਰਾਂ ਨੇ ਅੰਦੋਲਨ ਦੀਆਂ, ਮਿਠਾਈਆਂ ਲੈ ਕੇ ਪਹੁੰਚੇ ਨੇ, ਗੁਲਾਬ ਜਾਮੁਨ ਲੈ ਕੇ, ਕਹਿੰਦੇ ਧੀ ਦੀ ਖੁਸ਼ੀ ਕਿਸਾਨਾਂ ਦੇ ਨਾਲ ਸਾਂਝੀ ਕਰਨੀ ਹੈ ਔਰ ਕਿਸਾਨਾਂ ਦੀ ਖੁਸ਼ੀ ਦੇ ਵਿੱਚ ਕਹਿੰਦੇ ਐਡਵਾਂਸ ਤੋਂ ਹੀ ਜਿਹੜੀ ਹੈ ਇਹ ਗੁਲਾਬ ਜਾਮੁਨ ਲੈ ਆਏ ਆ, ਪਹਿਲਾਂ ਤੋਂ ਮੂੰਹ ਮਿੱਠਾ ਕਰਾਤਾ, ਕਹਿੰਦੇ ਜਿੱਤ ਸਾਡੀ ਪੱਕੀ ਆ, ਐਲਾਨ ਹੋਣਾ ਬਾਕੀ ਹੈ। ਕੁਝ ਦੇਰ ਤੱਕ ਜਦੋਂ ਮੀਟਿੰਗ ਹੋਵੇਗੀ ਤਾਂ ਉਸ ਦੇ ਵਿੱਚ ਸੁਖਾਵਨਾ ਹੱਲ ਨਿਕਲੇ, ਜਿਸ ਤੋਂ ਬਾਅਦ ਕਿਸਾਨ ਆਪਣਾ ਮੂੰਹ ਮਿੱਠਾ ਕਰਨ ਤੋਂ ਬਾਅਦ ਦੁਬਾਰਾ ਆਪਣੇ ਘਰ ਨੂੰ ਪਰਤਣ, ਇਸ ਦਾ ਇੰਤਜ਼ਾਰ ਹਰ ਇੱਕ ਕਿਸਾਨ ਵਰਗ ਜਿਹੜਾ ਉਹ ਕਰ ਰਿਹਾ। ਕੈਮਰਾ ਪਰਸਨ ਸ਼ੇਰ ਸਿੰਘ ਦੇ ਨਾਲ ਦਮਨਪ੍ਰੀਤ ਸਿੰਘ, PTC news, Shambhu border.